ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੇ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਜ਼ਿਆਦਾ ਖਾਸ ਆ, ਭੈਣਾਂ ਲਈ ਤਾਂ ਬਹੁਤ ਜ਼ਿਆਦਾ ਖਾਸ ਆ ਹਨਾ, ਕਿਉਂਕਿ ਅਕਸਰ ਆਪਾਂ ਕੀ ਕਰਦੇ ਆ ਰਸੋਈ ਵਿੱਚ, ਤੁਹਾਨੂੰ ਪਤਾ ਜਿਵੇਂ ਮੈਂ ਵੀ ਇੱਧਰ ਦੇਖੋ ਮੇਰਾ ਦੁੱਧ ਧਰਿਆ ਹੋਇਆ, ਮੈਂ ਕੰਮ ਕਰਦੀ ਆ ਹਨਾ, ਤੇ ਰਸੋਈ ਵਿੱਚ ਕੰਮ ਕਰਦੇ ਕਰਦੇ ਆਪਾਂ ਨਾ ਇੱਦਾਂ ਫੋਨ ਦੇਖਣਾ, ਇੱਦਾਂ ਫੋਨ ਕਰਦੇ ਐਂ ਡਿੱਗ ਪੈਂਦਾ, ਇੱਦਾਂ ਖੜ੍ਹੇ ਕਦੋਂ ਫੇਰ ਐਂ ਡਿੱਗ ਪੈਂਦਾ, ਤੇ ਫੋਨ ਆ ਗਿਆ ਉਹਦੇ ਕੋਈ ਫੋਨ ਡਿੱਗ ਪੈਂਦਾ ਹਨਾ। ਤੇ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤੇ ਸਿੰਪਲ ਜਿਹਾ ਤਰੀਕਾ ਅੱਜ ਦੱਸਦੇ ਹਾਂ, ਜਿਹਨਾਂ ਤੁਹਾਡਾ ਫੋਨ ਤੁਸੀਂ ਆਰਾਮ ਦੇ ਨਾਲ ਰਸੋਈ ਵਿੱਚ ਰੱਖ ਕੇ ਜਿੰਨੇ ਮਰਜ਼ੀ ਨਾਟਕ ਵਗੈਰਾ ਤਾਂ ਕੰਮ ਕਰਦੇ ਆ ਦੇਖੀ ਚੱਲੋ, ਕਿਉਂਕਿ ਹਰ ਇੱਕ ਨੂੰ ਆਦਤ ਆ ਹੁਣ ਫੋਨ ਤੋਂ ਬਗੈਰ ਤਾਂ ਕੋਈ ਵੀ ਨਹੀਂ ਬਚਦਾ। ਸਾਰਿਆਂ ਨੂੰ ਇਹੀ ਆ ਵੀ ਹਾਏ ਅਸੀਂ ਫੋਨ ਦੇਖ ਲਈਏ, ਫੋਨ ਸਾਡਾ ਕਿਤੇ ਵੀ ਕੋਈ ਚੀਜ਼ ਪਿੱਛੇ ਨਾ ਰਹਿ ਜੇ, ਗਾਣੇ ਸੁਣ ਲਈਏ, ਫੋਨ ਦੇਖ ਲਈਏ, ਰਸੋਈ ਦੇ ਕਿਤੇ ਵੀ ਫੋਨ ਨਾਲ ਰੱਖਦੇ ਆ ਹਨਾ। ਖਾਸ ਕਰ ਲੇਡੀਜ਼ ਜੋ ਕੰਮ ਕਰਦੀਆਂ ਫੋਨ ਆਪਣੇ ਕੋਲੇ ਹੁੰਦਾ ਹਨਾ। ਤੇ ਤੁਹਾਨੂੰ ਤਰੀਕਾ ਦੱਸਣ ਲੱਗੇ ਜਿਨ੍ਹਾਂ ਕੋਲ ਸਟੈਂਡ ਨਹੀਂ ਹੈਗਾ ਫੋਨ ਰੱਖਣ ਵਾਲਾ, ਤੇ ਉਹ ਆਪਾਂ ਕਿਸ ਤਰੀਕੇ ਨਾਲ ਹਨਾ ਆਪਾਂ ਸਟੈਂਡ ਬਣਾ ਸਕਦੇ ਹਾਂ, ਕਿਉਂਕਿ ਹਰ ਘਰ ਵਿੱਚ ਹਰ ਚਾਰਜਰ ਤਾਂ ਹੁੰਦਾ, ਅਡੈਪਟਰ ਫੋਨ ਚਾਰਜ ਕਰਨ ਵਾਲਾ ਹਰ ਇੱਕ ਘਰ ਵਿੱਚ ਹੁੰਦਾ ਹਨਾ, ਕਿਸੇ ਵਿੱਚ ਵੱਡਾ ਕਿਸੇ ਵਿੱਚ ਛੋਟਾ। ਤੇ ਇਹ ਆਪਾਂ ਬੇਕਾਰ ਸਮਝ ਕੇ ਸੱਟ ਦਿੰਦੇ, ਮੇਰਾ ਵੀ ਖਰਾਬ ਆ, ਮੈਂ ਵੀ ਸਿੱਟਣ ਬੇਕਾਰ ਸਮਝ ਕੇ ਚਾਹੁੰਦੀ ਤਾਂ ਸੱਟ ਦਿੰਦੀ, ਪਰ ਨਹੀਂ, ਆਪਾਂ ਇਹਦਾ ਬਹੁਤ ਹੀ ਵਧੀਆ ਸਟੈਂਡ ਬਣਾਇਆ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿਵੇਂ। ਕੁਛ ਨਹੀਂ ਕਰਨਾ, ਇੱਦਾਂ ਤੁਸੀਂ ਰੱਖ ਦੇਣਾ। ਲਓ ਜੀ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ। ਲਓ ਬੰਦ ਹੋ ਗਿਆ, ਦੇਖੋ ਇੱਦਾਂ ਤੁਸੀਂ ਜਿਵੇਂ ਮਰਜ਼ੀ ਆਦਾ ਫੋਨ ਸਟੈਂਡ ਰੱਖ, ਇੱਕ ਸਟੈਂਡ ਇਹ ਹੋ ਗਿਆ, ਇੱਦਾਂ ਤੁਸੀਂ ਫੋਨ ਰੱਖ ਸਕਦੇ ਹੋ। ਇੱਕ ਮਿੰਟ, ਇੱਧਰ ਮੇਰਾ ਦੁੱਧ ਵਾਲਾ ਗਿਆ ਨਾਲ ਹੀ ਮੇਰਾ ਗੈਸ। ਦੂਜਾ ਤੁਸੀਂ ਇੱਦਾਂ ਇੱਦਾਂ ਤੁਹਾਡਾ ਫੋਨ ਬਿਲਕੁਲ ਨਹੀਂ ਡਿੱਗੂਗਾ। ਤੇ ਜੇ ਤੂੰ ਬਾਹਲਾ ਹੀ ਆ ਇਸ ਚੀਜ਼ ਨੂੰ ਕੰਧ ਨਾਲ ਲਾ ਕੇ ਇੱਦਾਂ, ਲਓ ਜੀ, ਇਸ ਤਿੰਨ ਤਰੀਕਿਆਂ ਨਾਲ ਤੁਸੀਂ ਹਨਾ ਫੋਨ ਆਦਾ ਰੱਖ ਕੇ ਦੇਖ ਸਕਦੇ ਹੋ, ਤੁਹਾਡਾ ਫੋਨ ਬਿਲਕੁਲ ਨਹੀਂ ਡਿੱਗੂਗਾ। ਜੇ ਫੋਨ ਆਊਗਾ ਤਾਂ ਵੀ ਨਹੀਂ ਡਿੱਗੂਗਾ, ਕਿਉਂਕਿ ਸਟੈਂਡ ਤੇ ਫੋਨ ਖੜਾ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.